Jan Hetaishi, TRP नहीं, भरोसा आपका।
ਅੱਜ ਸੰਗਰੂਰ ਵਿਖੇ ਕਾਂਗਰਸ ਪਾਰਟੀ ਵੱਲੋਂ ਮਨਰੇਗਾ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਸ ਵਿੱਚ ਕੀ ਮੁੱਦੇ ਰਹੇ, ਸਾਡੇ ਨਾਲ ਸੀਨੀਅਰ ਆਗੂ ਦੀਪਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸਾਡੇ ਸੰਗਰੂਰ ਜ਼ਿਲ੍ਹੇ 'ਚ ਸਰਦਾਰ ਪ੍ਰਗਟ ਸਿੰਘ ਜੀ, ਫਾਰਮਰ ਮਿਨਿਸਟਰ ਆਏ, ਜੋ ਪਾਰਟੀ ਦੀ ਹਾਈ ਕਮਾਂਡ ਨੇ ਦਿੱਲੀ ਤੋਂ AICC ਦੀ ਵੱਲੋਂ ਡਿਊਟੀਆਂ ਲੱਗੀਆਂ ਕਿ ਸਾਡੇ ਸੀਨੀਅਰ ਪੰਜਾਬ ਦੇ ਲੀਡਰ ਹਰੇਕ ਜ਼ਿਲ੍ਹੇ 'ਚ ਜਾ ਕੇ ਜੋ ਮਨਰੇਗਾ ਦਾ ਜਿਹੜਾ ਕਾਨੂੰਨ 2004-5 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ, ਜਿਹੜੇ ਡਾਕਟਰ ਮਨਮੋਹਨ ਸਿੰਘ ਦੁਨੀਆ ਦੇ ਸਭ ਤੋਂ ਵੱਡੇ ਇਕਨੋਮਿਸਟ ਮੰਨੇ ਗਏ ਹੈ ਔਰ ਬੜੇ ਵਿਜ਼ਨਰੀ ਲੀਡਰ ਵੀ ਰਹੇ ਹੈ, ਜੋ ਉਹਨਾਂ ਨੇ ਬਣਾਈ ਸੀ ਉਸ ਵੇਲੇ ਦੀ ਮਨਰੇਗਾ ਦੀ ਸਕੀਮ, ਉਸ ਤੋਂ ਜਿਹੜੀ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਉਹਨੂੰ ਬਦਲਿਆ ਗਿਆ ਹੈ, ਨਾਂ ਹੀ ਨਹੀਂ ਬਦਲਿਆ ਗਿਆ, ਉਹਦੀ ਆਤਮਾ ਹੀ ਕੱਢ ਲਈ ਗਈ ਹੈ ਉਸ ਸਕੀਮ ਦੀ। ਉਸ ਬਾਰੇ ਅੱਜ ਇੱਕ ਪ੍ਰੈਸ ਕਾਨਫਰੰਸ ਅੱਜ ਇਹ ਕੀਤੀ ਹੈ। ਸਾਰਿਆਂ ਦੇਸ਼ ਨੂੰ ਜਿੱਥੇ ਦੱਸਿਆ, ਉੱਥੇ ਪੰਜਾਬ ਨੂੰ ਔਰ ਖਾਸ ਕਰਕੇ ਜ਼ਿਲ੍ਹਾ ਸੰਗਰੂਰ ਨੂੰ ਦੱਸਿਆ ਕਿ ਇਹਦੇ 'ਚ ਕੀ ਕੀ ਹੋ ਰਿਹਾ ਹੈ, ਕੀ ਕਿਵੇਂ ਸਾਡੇ ਜੋ ਖੇਤ ਮਜ਼ਦੂਰ ਹੈ, ਜਿਹੜਾ ਗਰੀਬ ਹੈ, ਜੋ ਖਾਸ ਕਰਕੇ ਐਸਸੀ ਵਰਗ ਹੈ, ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਕਿੱਡਾ ਵੱਡਾ ਨੁਕਸਾਨ ਹੋਣ ਜਾ ਰਿਹਾ, ਉਸ ਬਾਰੇ ਅੱਜ ਪ੍ਰੈਸ ਕਾਨਫਰੰਸ ਸੀ।
ਸਰ, ਭਾਜਪਾ ਤਾਂ ਕਹਿੰਦੇ ਰਹਿੰਦੇ ਨੇ ਕਿ ਮਨਰੇਗਾ ਦੀ ਸਕੀਮ ਹੈ, ਬਹੁਤ ਵਧੀਆ ਹੈ, ਗਰੀਬਾਂ ਦਾ ਅਸੀਂ ਫਾਇਦਾ ਸੋਚਦੇ ਹਾਂ, ਪੰਜਾਬ ਦੇ ਵਿੱਚ ਵੀ ਸਕੀਮ ਲਗਾਤਾਰ ਜਾਰੀ ਹੈ। ਇਸ ਨੂੰ ਲੈ ਕੇ 2027 ਦੇ ਵੋਟਾਂ ਦੀ ਵੀ ਗੱਲ ਕਰਦੇ ਨੇ।
ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ, ਭਾਜਪਾ ਦੇ ਲੀਡਰਾਂ ਦੀ ਕਹਿਣੀ ਤੇ ਕਥਨੀ 'ਚ ਬੜਾ ਫਰਕ ਹੈ। ਹੁਣ ਮਨਰੇਗਾ ਦੀ ਸਕੀਮ ਜਿਹੜੀ ਮਹਾਤਮਾ ਗਾਂਧੀ ਦੇ ਨਾਂ ਸੀ, ਕਿਉਂਕਿ ਮਹਾਤਮਾ ਗਾਂਧੀ ਜੀ ਨੇ ਹਮੇਸ਼ਾ ਹੀ ਸੋਚਿਆ ਹੈ, ਆਜ਼ਾਦੀ ਤੋਂ ਬਾਅਦ ਵੀ, ਪਹਿਲਾਂ ਵੀ, ਕਿ ਜਿਹੜੀ ਤਾਕਤ ਹੈ, ਪਾਵਰ ਹੈ, ਪਿੰਡਾਂ 'ਚ ਰਹਿਣੀ ਚਾਹੀਦੀ ਹੈ, गांव में रहनी चाहिए, गांव में काम हो ताकि पलायन ना हो, गांव से लोग शहर में ना आए। तो ਇਹ ਮਹਾਤਮਾ ਗਾਂਧੀ ਦੀ ਸੋਚ ਸੀ। ਉਸ ਨੂੰ ਸੋਚ ਰੱਖ ਕੇ ਉਹਨਾਂ ਦੇ ਨਾਂ ਤੇ ਸਕੀਮ ਬਣਾਈ ਗਈ। ਅੱਜ ਉਸ ਨੂੰ ਇਹ ਚੇਂਜ ਕਰਕੇ ਉਹ ਧਰਮ ਦੀ ਆੜ 'ਚ ਜੀ ਰਾਮ ਜੀ ਨਾਮ ਦੇ ਕੇ ਉੱਥੋਂ ਕੁਝ ਵਰਡ ਚੱਕ ਕੇ, ਤਾਂ ਕਿ ਰਾਮ ਜੀ ਦੇ ਨਾਮ ਤੇ ਇਹ ਕੰਟਰੋਵਰਸੀ ਪਾ ਰਹੇ ਹਾਂ ਕਿ ਮਹਾਤਮਾ ਗਾਂਧੀ ਜੀ ਦਾ ਨਾਂ ਕਿਉਂ ਹਟਾ ਰਹੇ ਹੋ, ਰਾਮ ਜੀ ਦਾ ਨਾਂ ਕਿਉਂ ਪਾ ਰਹੇ ਹੋ। ਇਹ ਇਸ ਤੇ ਵੀ ਲੋਕ ਸੋਚਣਗੇ। ਪਰ ਜਿਹੜੀ ਵੱਡੀ ਗੱਲ ਹੈ ਕਿ ਪਿਛਲੇ ਇੰਨੇ ਸਾਲਾਂ ਤੋਂ ਸਕੀਮ ਹੈ ਔਰ 11 ਸਾਲ ਦੀ ਨਰਿੰਦਰ ਮੋਦੀ ਜੀ ਦੀ ਸਰਕਾਰ ਹੈ, ਜਿਹੜਾ ਅਚੀਵ ਨਹੀਂ ਕੀਤਾ ਗਿਆ 50 52 ਦਿਨ, 50 ਜਿਵੇਂ 100 ਦਿਨ ਦੀ ਸਕੀਮ ਸੀ, ਉਹਦੇ 'ਚ ਇੱਕ ਦਿਹਾੜੀ ਸੀ ਕਿ 100 ਦਿਨ ਪਿੰਡ ਦੇ ਬੰਦੇ ਜਿਹੜਾ ਰਜਿਸਟਰਡ ਆਪਦੇ ਆਪ ਨੂੰ ਕਰਾ ਲੂਗਾ, ਉਹਨੂੰ 100 ਦਿਨ ਦਾ ਕੰਮ ਮਿਲਿਆ ਕਰੂਗਾ। ਉਹਨੂੰ ਗਰੰਟੀ ਦਿੱਤੀ ਸੀ ਡਾਕਟਰ ਮਨਮੋਹਨ ਸਿੰਘ ਨੇ। ਪਰ ਪਿਛਲੇ 11 ਸਾਲਾਂ ਦੇ ਵਿੱਚ ਮੋਦੀ ਸਰਕਾਰ ਨੇ ਉਹ 50 ਦਿਨ ਤੋਂ ਵੀ ਘਟ ਗਏ ਦਿਨ। ਔਰ ਇਹ ਜਿਹੜੀ ਸਾਡੀ ਹੁਣ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਪਿਛਲੇ ਸਾਲਾਂ 'ਚ 34 ਦਿਨਾਂ ਦੀ ਸਿਰਫ ਦਿੰਦੇ ਰਹੇ ਹੈ ਗਰੰਟੀ, ਔਰ ਹੁਣ ਬਿਲਕੁਲ 26 ਦਿਨਾਂ ਦੀ ਹੈ। ਤੇ ਜਿੱਥੇ ਉਹਨਾਂ ਨੇ ਕਹਿੰਦੇ ਜੀ ਅਸੀਂ ਬੜੀ ਗੱਲ ਕਰਦੇ ਹਾਂ ਜੀ, 100 ਤੋਂ 125 ਦਿਨ ਕਰਤਾ, ਇਹ 100 ਦਿਨ ਤਾਂ ਤੁਹਾਡੇ ਕੋਲ ਅਚੀਵ ਨਹੀਂ ਹੋਏ, ਤੁਸੀਂ 125 ਕਹਿ ਕੇ ਕੀ ਕਹਿ ਰਹੇ ਹੋ ਕਿ ਅਸੀਂ ਬਹੁਤ ਕੁਝ ਕਰ ਰਹੇ ਹਾਂ ਜੀ ਇਸ ਨਵੀਂ ਸਕੀਮ ਦੇ ਵਿੱਚ? ਤੁਸੀਂ ਕਹਿ ਦਿਓ ਅਸੀਂ 365 ਦਿਨ ਦਵਾਂਗੇ, ਕਹਿਣ ਦੇ ਵਿੱਚ ਤੇ ਕਰਨ 'ਚ ਕਿੰਨਾ ਫਰਕ ਹੈ? ਜਿਹੜੀ ਚੀਜ਼ 50 ਦਿਨ ਨਹੀਂ ਮਿਲ ਰਹੀ, ਤੁਸੀਂ ਉਹਨੂੰ 125 ਕਰ ਰਹੇ ਹੋ, ਪਰ ਪਹਿਲਾਂ 100 ਤਾਂ ਅਚੀਵ ਕਰ ਲਓ, ਚਲੋ ਉਹ ਠੀਕ ਹੈ। ਪਰ ਜਿਹੜੀ ਇਹ ਸਕੀਮ ਵੱਡਾ ਜਿਹੜਾ ਇਹਦੇ 'ਚ ਸੈਟਬੈਕ ਪਹੁੰਚਣ ਵਾਲਾ ਹੈ ਕਿ ਸਟੇਟਾਂ ਦਾ ਜਿਹੜਾ ਪਹਿਲਾਂ ਹਿੱਸਾ ਸੀਗਾ ਉਹ 10% ਸੀ, 90% ਸੈਂਟਰ ਫੰਡ ਕਰਦਾ ਸੀ ਔਰ 10% ਸਟੇਟ ਨੂੰ ਆਪਦੀ ਮੈਚਿੰਗ ਗ੍ਰਾਂਟ ਪਾਣੀ ਪੈਂਦੀ ਸੀ, 100 ਰੁਪਿਆ ਪਾ ਕੇ ਉਹ ਕੰਮ ਮਿਲਦਾ ਸੀਗਾ। ਪਰ ਹੁਣ ਜੋ ਸੈਂਟਰ ਨੇ ਕਰਤਾ ਕਿ 60 ਰੁਪਏ, 60% ਉਹ ਪਾਣਗੇ ਤੇ 40% ਸਟੇਟਾਂ ਨੂੰ ਪਾਣਾ ਪਊਗਾ। ਔਰ ਸਟੇਟਾਂ ਦਾ ਆਪਾਂ ਹਾਲ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਦਾ ਕਰਜ਼ਾ ਲੈ ਕੇ ਸਟੇਟਾਂ ਚੱਲ ਰਹੀਆਂ, ਤਨਖਾਹਾਂ ਦੇ ਰਹੀਆਂ, ਉਹ ਪੈਸਾ ਕਿੱਥੋਂ ਆਊਗਾ? ਜਦੋਂ ਪੈਸਾ ਨਹੀਂ ਆਊਗਾ, ਸਕੀਮ ਕਿੱਥੋਂ ਚੱਲੂਗੀ? ਸ਼ਾਇਦ ਸੈਂਟਰ ਇਹੀ ਚਾਹੁੰਦਾ ਹੈ, ਸੈਂਟਰ ਇਹੀ ਚਾਹੁੰਦਾ ਕਿ ਸਕੀਮ ਬੰਦ ਹੋਵੇ ਤਾਂ ਕਿ ਜਿਹੜਾ ਉਂਗਲ ਉੱਠੇ ਸਟੇਟਾਂ ਦੇ ਉੱਤੇ, ਤੋ ਆਪਦੀਆਂ ਸਟੇਟਾਂ ਨੂੰ ਹੋ ਸਕਦਾ ਖੱਬੇ ਸੱਜਿਓਂ ਪੈਸੇ ਦੇ ਕੇ ਚਲਾ ਲੈਣ ਕਿਸੇ ਤਰ੍ਹਾਂ, ਪਰ ਜਿੱਥੇ ਵਿਰੋਧੀ ਧਿਰਾਂ ਦੀਆਂ, ਕਾਂਗਰਸ ਦੀਆਂ ਹੋਰ ਸਟੇਟਾਂ, ਉੱਥੇ ਸਕੀਮ ਮਰ ਜੇ ਤਾਂ ਕਿ ਜਿਹੜਾ ਕਾਰਪੋਰੇਟ ਹੈ, ਜਿਹੜਾ ਕਹਿੰਦਾ ਸਾਨੂੰ ਅੱਜ ਮਜ਼ਦੂਰ ਨਹੀਂ ਮਿਲ ਰਿਹਾ, ਉਹ ਜਿਹੜਾ ਮਜ਼ਦੂਰ ਜਿਹਨੂੰ ਪਿੰਡ ਦੇ ਵਿੱਚ ਦਿਹਾੜੀ ਮਿਲਦੀ ਸੀ, ਉਹ ਪਲਾਇਨ ਕਰੇ ਸ਼ਹਿਰਾਂ ਦੇ ਵਿੱਚ ਤੇ ਫਿਰ ਆਪਦਾ ਉਹਦਾ ਵੀ ਵੱਡੇ ਜਿਹੜੇ ਕਾਰਪੋਰੇਟ ਹੈ ਉਹਨਾਂ ਕੋਲ ਉਹਨਾਂ ਦੇ ਮੂੰਹ ਮੰਗੇ ਪੈਸੇ ਤੇ ਉਹਨਾਂ ਨੂੰ ਕੰਮ ਦੇਣ ਤੇ ਇਹ ਕਾਰਪੋਰੇਟ ਦਾ ਇਹ ਕੰਮ ਪੂਰਾ ਹੋਵੇ। ਸ਼ਾਇਦ ਇਹੋ ਜਿਹੀ ਸਕੀਮ ਲੱਗਦੀ ਹੈ ਮੋਦੀ ਸਰਕਾਰ ਦੀ।
ਸਰ, ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਪੰਜਾਬ ਨੂੰ ਇਸ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਗਾ, ਤਾਂ ਪੰਜਾਬ ਸਰਕਾਰ ਦਾ ਇਸ ਉੱਪਰ ਕੋਈ ਬਿਆਨ ਨਹੀਂ ਆਇਆ।
ਇੱਥੋਂ ਇਹੀ ਕਹਿ ਸਕਦੇ ਹਾਂ, ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ, ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ ਹੈ, ਬੀਜੇਪੀ ਨਾਲ ਰਲੀ ਹੋਈ ਹੈ। ਇਹਦੀ ਬੀ ਟੀਮ ਹੈ। ਸਾਡੇ ਲੀਡਰ, ਅਸੀਂ ਐਲੀਗੇਸ਼ਨ ਇਹਨਾਂ ਤੇ ਲਗਾਣੇ ਆ। ਇਹ ਤਾਂ ਇਹਨਾਂ ਨੂੰ ਤਾਂ ਬਿਲਕੁਲ ਫਰੰਟ ਤੇ ਲੜਨਾ ਚਾਹੀਦਾ। ਜਿਹੜੀ 100 ਦਿਨਾਂ ਦੀ ਸਕੀਮ ਸੀ, ਜਿਹਨੂੰ ਇਹਨਾਂ ਨੇ 50 ਦਿਨ ਦਿੱਤੀ ਔਰ ਪੰਜਾਬ ਦੇ ਵਿੱਚ 34 ਤੇ 26 ਦਿਨ ਰਹਿ ਗਏ, ਇਹ ਤਾਂ ਮਿਲੇ ਹੋਏ ਆ। ਇਸ ਪਾਸੇ ਇਹਨਾਂ ਦਾ ਧਿਆਨ ਹੀ ਨਹੀਂ। ਇਹ ਤਾਂ ਦਿੱਲੀ ਵਾਲੇ ਬੈਠੇ ਆ, ਲੁੱਟਣ ਨੂੰ ਬੈਠੇ ਆ, ਗਰੀਬ ਨਹੀਂ ਬੰਦੇ ਨੇ, ਇਹਨਾਂ ਦਾ ਧਿਆਨ ਹੀ ਨਹੀਂਗਾ। ਪਰ ਟਾਈਮ ਥੋੜਾ ਰਹਿ ਗਿਆ, ਗਰੀਬ ਪੁੱਛੂਗਾ। ਜਿਹੜੇ ਗਰੀਬਾਂ ਨੇ ਸਰਕਾਰ ਬਣਾਈ ਸੀ ਬਦਲਾਅ ਦੇ ਰੂਪ ਦੇ ਵਿੱਚ, ਅੱਜ ਇਹਨਾਂ ਤੋਂ ਪੁੱਛਿਆ ਜਾਊਗਾ।
ਜਿਸ ਤਰ੍ਹਾਂ ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਕਿ ਅਗਲੇ ਵੀ ਕੋਈ ਅਜਿਹੇ ਪ੍ਰੋਗਰਾਮ ਉਲੀਕੇ ਜਾਣਗੇ ਤਾਂ ਜੋ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ?
ਸਾਨੂੰ ਹੁਣੇ ਪਤਾ ਲੱਗਿਆ ਕਿ ਸਾਡੇ ਜੋ ਜਨਰਲ ਸੈਕਟਰੀ ਹੈ ਬਘੇਲ ਜੀ, 10 ਤਰੀਕ ਨੂੰ, 5 ਤਰੀਕ ਨੂੰ ਪਹਿਲਾਂ ਆ ਰਹੇ ਅੰਮ੍ਰਿਤਸਰ। ਐਸੇ ਪ੍ਰੋਗਰਾਮ 'ਚ ਜ਼ਿਲ੍ਹੇ ਲੈਵਲ ਤੇ ਬਹੁਤ ਵੱਡੇ ਇਕੱਠ ਹੋ ਰਹੇ ਆ, ਜਿਹਦੇ 'ਚ ਗਰੀਬ, ਮਜ਼ਦੂਰ, ਕਿਸਾਨ ਦਾ ਮਜ਼ਦੂਰ ਸਾਰੇ ਅਸੀਂ ਹਿੱਸਾ ਲਵਾਂਗੇ। ਤੇ 10 ਤਰੀਕ ਨੂੰ ਸੰਗਰੂਰ ਦਾ ਵੀ ਪ੍ਰੋਗਰਾਮ ਹੈ, ਤਾਂ ਕਿ ਸੰਗਰੂਰ 'ਚ ਪਿੰਡ-ਪਿੰਡ ਤੋਂ ਸਾਡੇ ਜਿਹੜੇ ਮਜ਼ਦੂਰ ਹੈ, ਸਾਡੇ ਵਰਕਰ ਹੈ, ਅਸੀਂ ਇਕੱਠੇ ਹੋ ਕੇ ਆਵਾਜ਼ ਚੱਕੀਏ ਤਾਂ ਕਿ ਸੈਂਟਰ ਦੀ ਜਿਹੜੀ ਗੂੰਗੀ ਬੋਲੀ ਸਰਕਾਰ ਹੈ, ਉਹਦੇ ਕੰਨ ਖੋਲ ਸਕੀਏ।
ਸਰ, ਕਿਤੇ ਨਾ ਕਿਤੇ ਪੰਜਾਬ ਨੂੰ ਹੀ ਦੱਬਣਾ ਚਾਹੁੰਦੀ ਹੈ ਸੈਂਟਰ ਗਵਰਨਮੈਂਟ। ਪਹਿਲਾਂ ਆਪਾਂ ਦੇਖਿਆ ਕਿ ਬੀਬੀਐਮਬੀ ਦੇ ਉੱਪਰ ਕਬਜ਼ਾ ਕਰ ਲਿਆ, ਉਸ ਤੋਂ ਬਾਅਦ ਕਿਸਾਨਾਂ ਦੇ ਵੀ ਕਾਫੀ ਮਾਰਾਂ ਮਾਰੀਆਂ ਇਹਨਾਂ ਨੇ, ਲਾਠੀ ਚਾਰਜ ਵੀ ਕਰਾਏ, ਪੰਜਾਬ ਸਰਕਾਰ ਦੁਆਰਾ ਕਰਾਏ ਗਏ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਮੋਟੇ ਤੌਰ ਤੇ ਪਤਾ ਲੱਗ ਰਿਹਾ ਕਿ ਨਰਿੰਦਰ ਮੋਦੀ ਸਰਕਾਰ ਇਹ ਪੰਜਾਬੀਆਂ ਨੂੰ ਨਫ਼ਰਤ ਕਰਦੀ ਹੈ, ਖਾਸ ਕਰਕੇ ਕਿਸਾਨਾਂ ਨੂੰ, ਸਾਡੇ ਮਾਈਨੋਰਟੀਜ਼ ਨੂੰ ਨਫ਼ਰਤ ਕਰਦੀ ਹੈ। ਵੰਡਣ ਤੇ ਰਾਜ ਕਰਨ ਦੀ ਪਾਲਿਸੀ ਜਿਹੜੀ ਇਹਨਾਂ ਨੇ ਅਪਣਾਈ ਹੋਈ ਹੈ, ਪੰਜਾਬ 'ਚ ਚੱਲਣੀ ਨਹੀਂ। ਤੁਸੀਂ ਜੇ ਨਫ਼ਰਤ ਕਰਦੇ ਹੋ ਤੇ ਪੰਜਾਬ ਵੀ ਤੁਹਾਨੂੰ ਨਫ਼ਰਤ ਕਰਦਾ ਹੈ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸੱਜਿਓਂ ਖੱਬਿਓਂ ਆਉਣ ਦੀ, ਪਰ ਪੰਜਾਬ ਨੇ ਹਮੇਸ਼ਾ ਵਿਖਾਤਾ ਕਿ ਬੀਜੇਪੀ ਦੀ ਪੰਜਾਬ 'ਚ ਕੋਈ ਜਗ੍ਹਾ ਨਹੀਂ।
ਅਸੀਂ ਪੰਜਾਬੀ ਹਾਂ, ਪਿਆਰ ਨਾਲ ਤਾਂ ਸਾਡੇ ਤੋਂ ਕੁਛ ਲੈ ਲਓ, ਜੇ ਸਾਡੇ ਨਾਲ ਧੱਕਾ ਕਰੋਗੇ, ਪਹਿਲਾਂ ਵੀ ਕਿਸਾਨਾਂ ਨੇ ਤੁਹਾਡੀਆਂ ਦਿੱਲੀ ਦੀਆਂ ਬਰੂਹਾਂ ਤੇ ਪੈ ਗਏ, ਭਾਵੇਂ ਸਾਨੂੰ ਸਵਾ ਸਾਲ ਡੇਢ ਸਾਲ ਬੈਠਣਾ ਪਿਆ, ਤੇ ਨਰਿੰਦਰ ਮੋਦੀ ਦਾ ਨੱਕ ਜ਼ਮੀਨ ਨਾਲ ਰਗੜ ਕੇ ਵਹਾਇਆ, ਜਿੱਤ ਹਾਸਲ ਕੀਤੀ ਹੈ। ਸੋ ਪੰਜਾਬ ਨਾਲ ਐਸੀ ਨਫ਼ਰਤ ਕਰਕੇ ਦੇਸ਼ ਚੱਲ ਨਹੀਂ ਸਕਦਾ।
ਸੈਨੇਟ ਦੀ ਗੱਲ ਕਰੀਏ ਸਰ, ਸੈਨੇਟ ਦੇ ਉੱਪਰ ਵੀ ਕਾਫੀ ਜ਼ਿਆਦਾ ਹੰਗਾਮੇ ਹੋਏ, ਉੱਥੇ ਧਰਨੇ ਵੀ ਲੱਗੇ, ਉਸ ਨੂੰ ਵੀ ਹੈ ਜੋ ਆਪਣੇ ਕਬਜ਼ੇ ਹੇਠ ਲੈਣ ਦੀ ਗੱਲ ਕੀਤੀ ਗਈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਉੱਥੋਂ ਦੇ ਜਿਹੜਾ ਸਟਾਫ ਹੈ ਉਹਨਾਂ ਦਾ ਇੱਕ ਬਿਆਨ ਵੀ ਆਇਆ ਸੀਗਾ ਕਿ ਸਾਡੇ ਕੋਲੇ ਜੋ ਪੰਜਾਬ ਸਰਕਾਰ ਦੇ ਜੋ ਮਿਨਿਸਟਰ ਹਨ ਜਾਂ ਮੁੱਖ ਮੰਤਰੀ ਹਨ, ਉਹਨਾਂ ਦੀਆਂ ਬਹੁਤ ਜ਼ਿਆਦਾ ਗੈਰ ਹਾਜ਼ਰੀਆਂ ਹਨ, ਜਦਕਿ ਭਾਜਪਾ ਦੇ ਉੱਥੇ ਆ ਕੇ ਆਗੂ ਜਾਂ ਉਹਨਾਂ ਦੇ ਸੈਂਟਰ ਦੇ ਮਿਨਿਸਟਰ ਹਮੇਸ਼ਾ ਆ ਕੇ ਹਾਜ਼ਰੀਆਂ ਭਰਦੇ ਨੇ ਤੇ 250 ਕਰੋੜ ਦਾ ਹਾਲੇ ਕਰਜ਼ਾ ਪੈਂਡਿੰਗ ਪਿਆ ਪੰਜਾਬ ਸਰਕਾਰ ਵੱਲ। ਤਾਂ ਕਿਤੇ ਨਾ ਕਿਤੇ ਇਨਡਾਇਰੈਕਟਲੀ ਆਪਾਂ ਜਿਵੇਂ ਤੁਹਾਡਾ ਤੁਸੀਂ ਕਿਹਾ ਕਿ ਆਪਾਂ ਉਸ ਨੂੰ ਪੈਸੇ ਦੇਣ ਜਾਂ ਆਪਾਂ ਸਮਾਨ ਦੇਣ ਨੂੰ ਤਿਆਰ ਆਂਗੇ, ਜੋ ਰਾਜਨੀਤੀ ਹੈ ਉਹਨਾਂ ਨੂੰ ਸੌਂਪਣ ਲਈ ਤਿਆਰ ਆ।
ਹਰ ਪਾਸਿਓਂ ਕੋਸ਼ਿਸ਼ ਹੁੰਦੀ ਹੈ ਕਿ ਚੰਡੀਗੜ੍ਹ ਬਾਰੇ ਵੀ ਚੰਡੀਗੜ੍ਹ ਯੂਟੀ ਰਹਿ ਜਾਏ ਜਾਂ ਚੰਡੀਗੜ੍ਹ ਹਰਿਆਣੇ ਨੂੰ ਚਲਾ ਜਾਵੇ, ਪੰਜਾਬ ਨੂੰ ਨੁਕਸਾਨ ਪਹੁੰਚੇ, ਭਾਵੇਂ ਬੀਬੀਐਮਬੀ ਦਾ ਮੁੱਦਾ ਹੈ, ਭਾਵੇਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੈ, ਭਾਵੇਂ ਚੰਡੀਗੜ੍ਹ ਦਾ ਮੁੱਦਾ ਹੈ, ਕਿਉਂਕਿ ਨਰਿੰਦਰ ਮੋਦੀ ਇੱਕ ਡਿਕਟੇਟਰ ਹੈ। ਉਹਨੂੰ ਇੱਕ ਵਾਰੀ ਪਹਿਲੀ ਵਾਰੀ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਦਾ ਵੱਡਾ ਹਿੱਸਾ ਸੀ, ਯੂਪੀ ਦੇ ਕਿਸਾਨਾਂ ਦਾ ਵੀ ਸੀ, ਹਰਿਆਣੇ ਦਾ ਵੀ ਸੀਗਾ, ਉਹਨੂੰ ਇੱਕ ਵਾਰੀ ਝੁਕਾਣਾ ਪਿਆ। ਔਰ ਮੈਂ ਸਮਝਦਾ ਦਿਲ 'ਚ ਦਰਦ ਹੈ, ਉਹੀਓ ਦਰਦ ਕਰਕੇ ਉਹ ਪੰਜਾਬ ਦਾ ਭਾਵੇਂ ਬੀਬੀਐਮ ਦਾ ਪਾਣੀ ਛੱਡਿਆ ਛਡਾਇਆ, ਜੋ ਵੀ ਹੋਇਆ, ਸਾਡੇ ਹੜ੍ਹ ਆਏ, ਸਾਡਾ ਨੁਕਸਾਨ ਹੋਇਆ, ਪਰ ਉਹ ਸ਼ਾਇਦ ਕੁਝ ਵਜ੍ਹਾ ਹੈ, ਕਦੀ ਚੰਡੀਗੜ੍ਹ ਦਾ ਮੁੱਦਾ, ਕਦੀ ਪੰਜਾਬ ਦਾ ਮੁੱਦਾ, ਕਦੀ ਬੀਬੀਐਮ ਦਾ ਮੁੱਦਾ ਕਰਕੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ, ਪਰ ਪੰਜਾਬੀ ਹੈ, ਇਹ ਝੁਕਣਗੇ ਨਹੀਂ, ਲੜਦੇ ਰਹਿਣਗੇ, ਝੁਕਾ ਕੇ ਰਹਿਣਗੇ।
ਸਰ, ਹੁਣ ਅਗਲਾ ਐਕਸ਼ਨ ਕੀ ਹੋਵੇਗਾ?
ਐਕਸ਼ਨ ਅਸੀਂ ਆਪਦੀ ਐਜੀਟੇਸ਼ਨ ਕਰਾਂਗੇ ਜਿੰਨਾ ਚਿਰ ਸੈਂਟਰ ਸਰਕਾਰ ਇਸ ਨੂੰ ਉਸੇ ਤਰ੍ਹਾਂ ਨਹੀਂ ਲੈ ਕੇ ਆਂਦੀ ਜਿਹੜਾ ਕਾਨੂੰਨ ਮਨਰੇਗਾ ਤੇ ਡਾਕਟਰ ਮਨਮੋਹਨ ਸਿੰਘ ਜੀ ਨੇ ਬਣਾਇਆ ਸੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਦੀਪਾ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਜੋ ਮਨਰੇਗਾ ਦਾ ਨਾਮ ਚੇਂਜ ਕੀਤਾ ਜਾਣਾ ਹੈ ਤੇ ਇਸ ਦੀ ਜੋ ਮਾਰ ਹੈ ਉਹ ਪੰਜਾਬ ਸਰਕਾਰ ਤੇ ਵੀ ਪਵੇਗੀ ਤੇ ਆਮ ਲੋਕਾਂ ਤੇ ਵੀ ਪਵੇਗੀ, ਕਿਉਂਕਿ ਪੰਜਾਬ ਸਰਕਾਰ ਦੇ ਕੋਲੇ ਤਾਂ ਪਹਿਲਾਂ ਹੀ ਬਜਟ ਨਹੀਂ ਹੈ ਤੇ ਸਰਕਾਰ ਤਨਖਾਹਾਂ ਵੀ ਜੋ ਹੈ ਕਰਜ਼ਾ ਲੈ ਲੈ ਕੇ ਭਰ ਰਹੀ ਹੈ। ਉੱਥੇ ਇਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਇਸ ਮੁੱਦੇ ਨੂੰ ਲੈ ਕੇ ਚੁੱਪੀ ਧਾਰੀ ਹੋਈ ਹੈ, ਉਹਨਾਂ ਦਾ ਵੀ ਕੋਈ ਬਿਆਨ ਸਾਹਮਣੇ ਨਹੀਂ ਆ ਰਿਹਾ, ਉਹਨਾਂ ਦੇ ਕਿਸੇ ਮਿਨਿਸਟਰ ਦਾ ਬਿਆਨ ਸਾਹਮਣੇ ਨਹੀਂ ਆ ਰਿਹਾ। ਉੱਥੇ ਇਹਨਾਂ ਨੇ ਕਿਹਾ ਹੈ ਕਿ ਕਾਂਗਰਸ ਇਸ ਦੀ ਜੋ ਆਵਾਜ਼ ਹੈ ਉਸ ਨੂੰ ਬੁਲੰਦ ਕਰੇਗੀ ਤੇ ਇਹ ਇਹਨਾਂ ਦੇ ਲਈ ਸੰਘਰਸ਼ ਵੀ ਕਰਨਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.